ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਦੋਸਤੋ, ਅੱਜ ਆਪਾਂ ਜ਼ਿਕਰ ਕਰਾਂਗੇ ਪੱਗ ਦੀ। ਸੋਹਣਾ ਰੰਗ ਵੀ ਗੁਲਾਬੀ ਦਾ, ਪੱਗ ਕੱਲਾ ਕੱਪੜਾ ਨਹੀਂ, ਇਹ ਤੇ ਨਕਸ਼ਾ ਪੰਜਾਬੀ ਦਾ। ਤੈਨੂੰ ਪਤਾ ਤੇਰੀ ਪੱਗ ਬੰਨ੍ਹੀ ਕਿੰਨੀ ਜੱਚਦੀ ਆ? ਇੱਕ ਇਹੀ ਆ ਜਿਸ ਦੀ ਸਲਾਹੁਤਾ ਕਰਦੀ ਨਹੀਂ ਥੱਕਦੀ ਮੈਂ। ਮੈਨੂੰ ਬਚਪਨ ਤੋਂ ਇਸ ਪੱਗ ਸੰਗ ਬੜਾ ਪਿਆਰ। ਮੇਰਾ ਬਾਪੂ ਪੱਗ ਬੰਨ੍ਹ ਜਦੋਂ ਘਰੋਂ ਨਿਕਲਦਾ ਤਾਂ ਲੋਕੀ ਸਰਦਾਰ ਜੀ ਕਹਿ ਮੱਥਾ ਟੇਕਦੇ। ਮੈਨੂੰ ਮੇਰਾ ਬਾਪੂ ਤਦ ਵਿਅਕਤੀ ਵਿਸ਼ੇਸ਼ ਲੱਗਦਾ, ਤੇ ਜਦ ਪੱਗ ਪਿੱਛੇ ਧਾਰਮਿਕ ਮਹੱਤਵ, ਸਾਡੇ ਗੁਰੂਆਂ ਪੀਰਾਂ ਦੀ ਇਸ ਦੇ ਪਿੱਛੇ ਰਹਿਮਤ ਉਜਾਗਰ ਹੋਈ, ਮੇਰੀ ਨਜ਼ਰ ਵਿੱਚ ਇਹ ਰੰਗ ਲੱਖ ਗਹਿਰੇ ਹੋ ਗਏ। ਤੈਨੂੰ ਵੇਖਿਆ ਤੇ ਇਹਨਾਂ ਰੰਗਾਂ ਵਿੱਚ ਜਿਵੇਂ ਜੀਵਨ ਧੜਕ ਆਇਆ ਹੋਵੇ। ਕਿਉਂ ਤੂੰ ਵੱਖਰੀ ਉਮੀਦ ਸੀ ਸਾਹਮਣੇ, ਜੋ ਆਉਣ ਵਾਲੀ ਪੀੜ੍ਹੀ ਅੰਦਰ ਪੱਗ ਦੇ ਇਸ ਸੁਹਜ ਨੂੰ ਬਰਕਰਾਰ ਰੱਖ ਸਕੇ, ਜਿਸ ਪਿੱਛੇ ਖੌਰੇ ਕਿੰਨੇ ਸੁੱਚੇ ਮੋਤੀ ਆਪਣਾ ਜੀਵਨ ਵਾਰ ਗਏ। ਸਾਡਾ ਸਾਰਾ ਸਿੱਖ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਪਿਆ, ਜਿੱਥੇ ਆਪਣੇ ਈਨ ਨੀ ਵੈਰੀ ਤੋਂ ਮੰਨੀ ਤੇ ਆਪਣਾ ਸਰਬੰਸ ਤੱਕ ਵਾਰ ਦਿੱਤਾ। ਤੇ ਤੂੰ ਸਿਰਫ ਗੁਰੂ ਮਰਿਆਦਾ ਨੂੰ ਕਾਇਮ ਰੱਖਣ ਲਈ ਹੀ ਨਹੀਂ, ਸਾਡੀ ਆਉਣ ਵਾਲੀ ਪੀੜ੍ਹੀ ਲਈ ਇੱਕ ਚਾਨਣ ਮੁਨਾਰਾ ਏ। ਤੇ ਹੁਣ ਇਹ ਗੁਰੂ ਦਾ ਤਾਜ ਤੇ ਸਿੱਖੀ ਦੀ ਮਰਿਆਦਾ, ਜਿਸ ਦੀ ਪਾਲਣਾ ਤੈਨੂੰ ਹੀ ਨਹੀਂ, ਮੇਰੇ ਵਿਰਸੇ ਨੂੰ ਵੀ ਇੱਕ ਵੱਖਰੀ ਨੁਹਾਰ ਦੇਵੇਗੀ। ਸੋ ਤੂੰ ਗੁਰੂ ਦਾ ਪਿਆਰਾ ਬਣ ਕੇ ਇਸ ਰਾਹ 'ਤੇ ਚੱਲ। ਮੈਨੂੰ ਬੜਾ ਵਧੀਆ ਲੱਗੂ ਜਦੋਂ ਤੂੰ ਸਭ ਨੂੰ ਇਸ ਪੱਗ ਦੇ ਮਹੱਤਵ ਬਾਰੇ ਦੱਸੇਂਗਾ, ਕਿਉਂਕਿ ਇਹ ਇੰਨੀ ਕੀਮਤੀ ਆ, ਇਸ ਪੱਗ ਦਾ ਕੋਈ ਮੁੱਲ ਨਹੀਂ। ਇਹ ਸੰਸਕਾਰਾਂ, ਤਹਿਜ਼ੀਬ, ਮੋਹ, ਮੁਹੱਬਤ, ਅਣਖ, ਇੱਜ਼ਤ ਨਾਲ ਭਰੀ ਪਈ ਹੈ। ਤੇ ਮੈਂ ਜਦ ਵੀ ਇਸ ਪੱਗ ਵੱਲ ਦੇਖਦੀ ਹਾਂ ਤਾਂ ਮੇਰੀਆਂ ਅੱਖਾਂ ਵਿੱਚ ਵੀ ਇੱਕ ਵੱਖਰੀ ਚਮਕ ਆਉਂਦੀ ਹੈ। ਜਦੋਂ ਮੈਂ ਇਸ ਪੱਗ ਨੂੰ ਆਪਣੇ ਬਾਪ ਤੇ ਤੇਰੇ ਬੰਨ੍ਹਿਆਂ ਦੇਖਦੀ ਹਾਂ ਤਾਂ ਮੈਨੂੰ ਅੰਦਰੋਂ ਹੋਰ ਵੀ ਹੌਸਲਾ ਹੁੰਦਾ ਤੇ ਮੇਰੀ ਉਮੀਦ ਆ ਤੂੰ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਵੀ ਇਸ ਬਾਰੇ ਦੱਸੀਂ, ਕਿਉਂਕਿ ਇਹ ਉਹ ਸੋਹਜ ਆ ਜਿਹੜਾ ਇੱਕ ਨਵੀਂ ਦਿਸ਼ਾ ਦੇਵੇਗਾ, ਜਿਸ ਦਿਸ਼ਾ ਵੱਲ ਚੱਲਣ ਲਈ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਇੱਥੇ ਭੇਜਿਆ। ਪੱਗ ਇਹ ਇਕੱਲਾ ਕੱਪੜਾ ਹੀ ਨਹੀਂ, ਇਹ ਉਸ ਪੰਜਾਬ ਦਾ ਨਕਸ਼ਾ ਜਿੱਥੇ ਇਸ ਪੱਗ ਲਈ ਲੜਦੇ ਕਿੰਨੇ ਸੁੱਚੇ ਮੋਤੀ ਆਪਣਾ ਜੀਵਨ ਵਾਰ ਗਏ। ਸੋ ਹੁਣ ਤੇਰੇ ਤੋਂ ਉਮੀਦ, ਤੂੰ ਇਸ ਪੱਗ ਦੇ ਮਹੱਤਵ ਨੂੰ ਅੱਗੇ ਬਰਕਰਾਰ ਰੱਖੇਂ, ਗੁਰੂ ਦਾ ਪਿਆਰਾ ਸਿੱਖ ਬਣ ਕੇ। ਹੋਰ ਦੋਸਤੋ, ਜੇ ਤੁਹਾਨੂੰ ਇਸ ਤਰ੍ਹਾਂ ਦੀਆਂ ਰਚਨਾਵਾਂ ਚੰਗੀਆਂ ਲੱਗ ਰਹੀਆਂ ਨੇ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।